ਅੰਮ੍ਰਿਤਸਰ ਬਸਤੀ ਮਕਬੂਲ ਪੁਰ ਦੇ ਰਹਿਣ ਵਾਲੇ ਸਰਵਣ ਨਾਮੀ ਆਦਮੀ ਤੇ ਉਸ ਦੀ ਪਤਨੀ ਰਾਣੀ ਘਰ ਵਿੱਚ ਵਡਭਾਗ ਸਿੰਘ ਦੀ ਗੱਦੀ ਲਾਉਂਦੇ ਸਨ। ਇਸ ਸਬੰਧੀ ਕਿਸੇ ਵੱਲੋਂ ਸਤਿਕਾਰ ਕਮੇਟੀ ਨੂੰ ਸ਼ਿਕਾਇਤ ਕੀਤੀ ਗਈ ਸੀ। ਅੱਜ ਇੱਕ ਨੌਂ ਦੋ ਹਜ਼ਾਰ ਚੌਵੀ ਨੂੰ ਜਦੋਂ ਸਤਿਕਾਰ ਕਮੇਟੀ ਦੇ ਸਿੰਘਾਂ ਨੇ ਜਾ ਕੇ ਦੇਖਿਆ ਤਾਂ ਉਸ ਘਰ ਵਿੱਚ ਦੋ ਅਖੰਡ ਪਾਠ ਵੀ ਕੀਤੇ ਜਾ ਰਹੇ ਸਨ ਅਤੇ ਵੱਖ-ਵੱਖ ਤਰ੍ਹਾਂ ਦੀਆਂ ਮੂਰਤੀਆਂ, ਫੋਟੋ, ਤਸਵੀਰਾਂ ਤੇ ਹੋਰ ਵੀ ਕਈ ਤਰ੍ਹਾਂ ਦੇ ਪਖੰਡ ਕੀਤੇ ਗਏ। ਥਾਣਾ ਮਕਬੂਲ ਪੁਰ ਦੇ ਐਸਐਚਓ ਸਰਦਾਰ ਹਰਪ੍ਰਕਾਸ਼ ਸਿੰਘ ਆਪਣੀ ਟੀਮ ਸਮੇਤ ਮੌਕੇ ਤੇ ਪਹੁੰਚੇ ਅਤੇ ਪ੍ਰਸਥਿਤੀ ਦਾ ਜਾਇਜ਼ਾ ਲਿਆ। ਤੁਸੀਂ ਜੁੜੇ ਰਹੋ Public Crime News ਦੇ ਨਾਲ। ਮੈਂ ਕਿਰਪਾਲ ਸਿੰਘ ਛਿੱਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਕਬੂਲਪੁਰੇ ਵਿਖੇ ਅੱਜ ਅਸੀਂ ਜਥੇ ਸਮੇਤ ਪ੍ਰਸ਼ਾਸਨ ਨੂੰ, ਐਸਐਚਓ ਮਕਬੂਲਪੁਰੇ ਨੂੰ ਨਾਲ ਲੈ ਕੇ ਆਏ ਆ ਤੇ ਤੁਸੀਂ ਸੰਗਤ ਜੀ ਵੇਖ ਕੇ ਹੈਰਾਨ ਹੋ ਜਾਓਗੇ। ਇਹ ਗ੍ਰੰਥੀ ਤੇ ਪਾਠੀਆਂ ਦਾ ਫਰਜ਼ ਪਹਿਲ ਦੇ ਆਧਾਰ ਤੇ ਬਣਦਾ ਹੈ। ਮੁੜ ਕੇ ਆਪ ਜੀ ਕਹਿੰਦੇ, ਰੌਲਾ ਪਾਉਂਦੇ ਕਿ ਸਤਿਕਾਰ ਕਮੇਟੀ ਵਾਲੇ ਗ੍ਰੰਥੀ ਤੇ ਪਾਠੀਆਂ ਨਾਲ ਆਹ ਵਤੀਰਾ ਕਿਉਂ ਕਰਦੇ। ਇਹ ਭੈਣ ਕੀ ਨਜ਼ਰਾ, ਕੀ ਨਜ਼ਰਾ? ਇਹ ਰਾਜਵੀਰ ਰਾਣੀ।
ਰਾਣੀ।
ਇਹ ਰਾਣੀ ਜਿਹੜੀ ਆ, ਇੱਥੇ ਗੱਦੀ ਲਾਉਂਦੀ, ਸੋਮਵਾਰ ਦੇ ਸੋਮਵਾਰ ਜੋਤ ਲਾਉਂਦੀ ਆ ਬਾਬੇ ਵਡਭਾਗ ਸਿੰਘ ਦੀ। ਤੇ ਬਗ- ਮਗਰਲੇ ਬੰਨੇ ਜਿਹੜੇ ਸਟੈਚੂ ਬਣੇ ਆ, ਕਿੰਨੇ ਕੁ ਲੋਕ ਆ ਜਾਂਦੇ ਤੁਹਾਡੇ ਕੋਲ ਇੱਥੇ ਸੋਮਵਾਰ?
ਲੋਕ ਨਹੀਂ ਆਉਂਦੇ ਬਾਬਾ ਜੀ, ਕਿ ਮੱਥਾ ਟੇਕਣ ਆਉਂਦੇ।
ਆਉਂਦੇ ਹੋਣਗੇ। ਉਹ ਮੱਥੇ ਟੇਕਣੀ ਆਉਂਦੇ ਆ। ਕਿੰਨੇ ਕੁ ਜਣੇ ਆ ਜਾਂਦੇ ਆ?
ਦੋ ਚਾਰ ਦਾ।
ਤੇ ਕੀ ਦੱਸਦੇ ਜੀ, ਕੀ ਦਿੰਦੇ ਜੀ ਉਹਨਾਂ ਨੂੰ?
ਕੁਝ ਨਹੀਂ ਦਿੰਦੇ।
ਹਾਂਜੀ?
ਕੁਝ ਨਹੀਂ ਦਿੰਦੇ ਜੀ ਬਾਬਾ ਜੀ।
ਕੀ ਦਿੰਦੇ ਜੀ ਉਹਨਾਂ ਨੂੰ?
ਕੁਝ ਨਹੀਂ ਦਿੰਦੇ ਬਾਬਾ ਜੀ।
ਆਉਂਦੇ ਜਿਹੜੇ ਤੁਹਾਡੇ ਘਰ, ਕਿਉਂ ਆਉਂਦੇ?
ਵੈਸੇ ਮੱਥਾ ਟੇਕਣ ਆ ਜਾਂਦੇ ਆ, ਦਿੰਦੇ ਕੁਝ ਨਹੀਂ। ਬਾਬਾ ਮਹੱਲੇ ਨੂੰ ਪੁੱਛ ਲਓ, ਮਹੱਲੇ ਵਾਲੇ ਦੱਸ।
ਭੈਣ ਮੇਰੀ ਹੈ ਕਿ ਬਾਬਾ ਵਡਭਾਗ ਸਿੰਘ ਕੀ ਲੱਗਦਾ ਇਹਦਾ?
ਨਹੀਂ ਮਹਾਰਾਜ।
ਇਹਦਾ ਦੱਸ ਚੱਲ, ਤੂੰ ਦੱਸ ਦੇ, ਤੇਰਾ ਘਰ ਕਿੱਥੇ ਆ? ਤੇਰਾ ਘਰ ਕਿੱਥੇ? ਤੇਰਾ ਘਰ ਕਿੱਥੇ, ਤੂੰ ਦੱਸ ਦੇ। ਇੱਥੇ ਵੀ ਅੰਦਰ ਹੀ ਆ?
ਹਾਂਜੀ, ਇੱਕੇ ਦਾ।
ਰਾਣੀ ਜਠਾਣੀ ਜੀ।
ਤੇ ਤੇਰੇ ਤੇ ਕਿਉਂ ਨਹੀਂ ਆਇਆ ਬਾਬਾ ਵਡਭਾਗ ਸਿੰਘ? ਤੇ ਕਿਉਂ ਆਇਆ? ਤੂੰ ਵੀ ਮੰਨਦੀ ਹੋਊਗੀ ਬਾਬਾ ਵਡਭਾਗ ਸਿੰਘ ਨੂੰ।
ਬਾਬਾ ਜੀ।
ਮੈਂ ਭੈਣ ਜਿਹੜੀਆਂ ਚਲਾਕੀਆਂ ਉਹ ਚੱਲਣੀਆਂ ਨਹੀਂ ਹੁਣ। ਸਾਰਾ ਤੇਰਾ ਡਾਟਾ ਪੂਰਾ ਕੱਢ ਕੇ ਲਿਆਏ ਆ, ਲੇਕਿਨ ਸੰਜਾਵੇ ਨੇ ਪੁਲਿਸ ਨਾਲ ਲੈ ਕੇ ਆਏ।
ਲਾਸ਼ ਉਹੋ ਜਿਹੀ ਜਗ੍ਹਾ ਤੇ ਨਹੀਂ ਖੜਾਂਗੇ ਅਸੀਂ।
ਨਹੀਂ, ਪਹਿਲੀ ਗੱਲ ਜਗ੍ਹਾ ਹੀ ਅਨੁਕੂਲ ਨਹੀਂ। ਵੇਖ ਤੂੰ ਵੀ ਮਹਾਰਾਜ ਦੇ ਲਿਆਉਣ ਵਾਲੀ ਜਗ੍ਹਾ ਹੈਗੀ ਆ ਘਰ।
ਮੈਂ ਵਾਹਿਗੁਰੂ ਜੀ ਇਹਨਾਂ ਨੂੰ ਮਨਾ ਹੀ ਕਰਦਾ ਰਿਹਾ ਜੇ।
ਕੀ ਮਨਾ ਕਰਦਾ ਰਿਹਾ ਤੂੰ? ਜ਼ਬਰਦਸਤੀ ਲੈ ਕੇ ਪਾਠੀ ਸਿੰਘ ਕਿੰਨੇ ਗਏ?
ਕਿਉਂ ਕੀਤਾ?
ਪਾਠੀ ਸਿੰਘ ਕਿੰਨੇ ਗਏ? ਪਾਠੀ ਸਿੰਘਾਂ ਦੇ ਨਾਲ ਲਿਖਾ। ਬਾਬਾ ਨਿਸ਼ਾਨ ਸਿੰਘ ਲਿਖੋ। ਪਾਠੀ ਸਿੰਘ ਇਦਾਂ ਨਾ ਖਲੋ ਨਾ ਕਰੋ। ਪਾਠੀ ਸਿੰਘ ਆਜੋ। ਕਿਹਦੀ ਲੱਗੀ ਮੂਰਤੀ ਪਤਾ ਲੱਗਾ? ਚੰਦੋਆ ਸਾਹਿਬ ਲਾਈਦਾ ਪਹਿਲਾਂ ਲਾਈਦਾ।
ਸਿਆਣੇ ਬਣੋ, ਕਿਹੜੇ ਕਮੀ ਪਏ?
ਉਹ ਚੰਦੋਆ ਸਾਹਿਬ ਲਾਈਦਾ ਕਿਹੜੇ ਕੰਮ ਪਹਿਲਾਂ ਲਾਈਦਾ ਵਾ? ਜਦੋਂ ਚੰਦੋਆ ਸਾਹਿਬ ਕਿਦਨ ਦਾ ਸ੍ਰੀ ਅਖੰਡ ਪਾਠ ਸਾਹਿਬ ਤੁਹਾਨੂੰ ਕਿਹਾ ਆਰੰਭ ਕਰਨ ਵਾਸਤੇ ਇੱਥੇ? ਕਿੰਨੇ ਦਿਨ ਪਹਿਲਾਂ ਕਿਹਾ?
ਇਹਨਾਂ ਦੋ ਤਿੰਨ ਕੁ ਦਿਨ ਪਹਿਲਾਂ।
ਤਿੰਨ ਦਿਨ ਪਹਿਲਾਂ ਘਰ ਵੇਖਿਆ ਆਣ ਕੇ, ਜਿੱਥੇ ਧੰਨ ਗੁਰੂ ਗ੍ਰੰਥ ਸਾਹਿਬ ਦੀਨ ਦੁਨੀਆ ਦੇ ਮਾਲਕ ਨੇ ਸੁਭਾਏਮਾਨ ਹੋਣਾ ਸੀ, ਉਹ ਅਵੇ- ਜਗ੍ਹਾ ਵੇਖੀ?
ਗਲਤੀ ਹੋ ਗਈ ਬਾਬਾ।
ਮੈਂ ਜਗ੍ਹਾ ਵੇਖੀ ਸੀ।
ਜੇ ਆਪ ਜੀ ਨਾ ਆਉਂਦੇ, ਪਾਠੀ ਸਿੰਘ ਨਾ ਆਉਂਦੇ, ਤੇ ਗੁਰੂ ਸਾਹਿਬ ਆ ਜਾਣੇ ਸੀ, ਉਹਨਾਂ ਨੇ ਲੈ ਆਉਣੇ ਸੀ, ਲੈ ਆਉਣੇ ਉਹਨਾਂ ਨੇ।
ਨਹੀਂ ਹੁਣ, ਨਹੀਂ ਹੁਣ, ਨਹੀਂ ਹੁਣ।
ਕਿ ਇਹ ਤੇ ਕਸੂਰਵਾਰ ਕੌਣ ਫਿਰ ਹੋਇਆ?
ਮੈਂ ਗਲਤ, ਮੈਂ ਗਲਤ ਹਾਂ, ਮੇਰੀ ਗਲਤੀ ਹੋ ਗਈ।
ਹਾਂਜੀ,
ਮੈਂ
ਸਿੱਖ ਕੌਮ ਕਿੰਨੀ ਕੁ ਤਾਂ ਨੂੰ ਜਾਰੀ ਦੱਸ ਦੇ ਤੂੰ, ਤੁਸੀਂ ਬਦਨਾਮ ਕਰਤੀ ਆ, ਮੁੜ ਕੇ ਕਹਿਣਾ ਆਣ ਕੇ ਬਾਬੇ ਸਾਨੂੰ ਕੁੱਟਦੇ ਆ। ਹੁਣ ਆ ਵੇਖ ਸਕੰਜਾ ਤੇਰੇ ਤੇ ਤਿਆਰ ਹੋ ਰਹੀ, ਉਹ ਭਰਾ ਨਾਲ ਆਏ ਤੇ ਉਹ ਆਏ। ਹੁਣ ਤੂੰ ਆ, ਇਹਨਾਂ ਨੇ ਮਗਰ ਤੇਰੀ ਜ਼ਮਾਨਤ ਨਹੀਂ ਕਰਾਉਣੀ। ਉਹ ਪੁੱਛ ਲੈ ਜਿਹੜੀ ਆਂਦੀ ਮੇਰੇ ਤੇ ਬਾਬਾ ਆਉਂਦਾ ਵਡਭਾਗ ਤੋਂ, ਪੁੱਛ ਲੈ ਕਰਾਊਗੀ ਜ਼ਮਾਨਤ?
ਉੱਤੇ ਵੀ ਕਰਾਓ ਬਖਸ਼ ਦੋ, ਮੇਰੇ ਨਿੱਕੇ ਨਿੱਕੇ ਬੱਚੇ ਆ।
ਪੁੱਛ ਲੈ ਉਹਨੂੰ ਸੋਮਵਾਰ ਹੀ ਗੱਦੀ ਲਾਉਣੀ ਉਹਨੇ, ਸੋਮਵਾਰ ਲੋਕਾਂ ਨੂੰ ਪੁੱਛਣਾ ਦੇਣੀ ਆ। ਬੇਅਦਬੀਆਂ ਹੁੰਦੀਆਂ ਦੱਸ ਦੇ ਬਿੱਲੂ ਮਿਲਣ ਸਾਨੂੰ ਆਉਣ ਦੀ ਲੋੜ ਹੀ ਤੇ ਤੇਰੇ ਕਰਕੇ ਤੇਰੇ ਹੁਣ ਕੀ ਵਚਨ ਤੈਨੂੰ ਕਹਾਂ ਮੈਂ, ਤੂੰ ਗੁਰੂ ਦਾ ਵਜ਼ੀਰ ਹੈ ਇੱਕ ਹਿਸਾਬ ਦਾ। ਕੁਲਦੀਪ ਸਿੰਘ ਤੇਰੇ ਕਰਕੇ ਸਾਨੂੰ ਗੁਰੂ ਸਾਹਿਬ ਅੰਦਰ ਗਏ ਉੱਥੇ ਜਿੱਥੇ ਪੂਰੀ ਭਾਰੀ ਮਨਮਤ ਹੋ ਰਹੀ ਆ, ਤੇਰੇ ਕਰਕੇ ਗਏ ਗੁਰੂ ਸਾਹਿਬ। ਜੇ ਤੂੰ ਨਾ ਜਾਂਦਾ ਗੁਰੂ ਸਾਹਿਬ ਨਹੀਂ ਜਾਣੇ।
ਮੈਂ ਦੋਸ਼ੀ ਗੁਰੂ ਦਾ ਵੀ ਤੇ ਤੁਹਾਡਾ ਦੋਸ਼ੀ ਗੁਰੂ ਦਾ ਵੀ।
ਹਾਂਜੀ, ਜਿਹੜੇ ਤੁਸੀਂ ਲੋਕਾਂ ਨੂੰ ਗੁੰਮਰਾਹ ਕਰਦੇ ਇੱਥੇ ਬਾਬੇ ਵਡਭਾਗ ਦਾ ਪਹਿਰਾ ਦੱਸ ਕੇ, ਤੁਹਾਡਾ ਭੋਰਾ ਜੀ ਨਾਲ ਲਿਹਾਜ਼ ਨਹੀਂ ਹੋਣਾ ਹੁਣ।
ਮੇਜਰ ਸਿੰਘ, ਮਨਪ੍ਰੀਤ ਸਿੰਘ,
ਆਹ ਆਪ ਇੱਥੇ ਪਿੰਡ ਵੀ ਵਸਣ ਦਾ ਸਾਰਾ, ਇਹ ਵੀ ਮੰਨਦੇ ਹੋਣਗੇ, ਇਹਨਾਂ ਨੇ ਨੀ ਕਹਿਤਾ ਕਿਸੇ ਨੂੰ ਕਿ ਸਾਡੇ ਬਾਬੇ ਵਡਭਾਗ ਦਾ ਪਹਿਰਾ ਆਉਂਦਾ।
ਰਣਜੀਤ ਸਿੰਘ। ਨਹੀਂ, ਉਹਨਾਂ ਦੇ ਪਿਓ ਦਾ ਨਹੀਂ ਨਾਂ ਲਿਆ। ਇਹ ਕਿੱਥੋਂ ਦੇ ਰਹਿਣ ਵਾਲੇ?
ਤੁਸੀਂ ਪਿੰਡ ਵਾਲੋ ਹੋਇਆ ਗੱਲ ਇਦਾਂ ਦੀ ਕਿਦਾਂ ਮੰਨਦੇ ਹੋ ਤੁਸੀਂ ਸਾਰੇ?
ਇਹ ਇੱਥੇ ਲੋਕਲ ਹੀ ਨੇ ਆਪਣੇ।
ਕੋਈ ਦੇਵੀ ਦੇਵਤੇ ਨੂੰ ਮੰਨਦਾ ਹੀ ਹੋਵਾਂਗੇ ਆਪਾਂ। ਹਾਂਜੀ, ਪੂਜਾ ਸਾਰੇ ਕਰਦੇ ਆਪਾਂ, ਕਰਦੇ ਨੌਜਵਾਨੋ ਕਰਦੇ ਆ। ਕਿਹਨੇ ਕਿਹਾ ਮੇਰੇ ਤੇ ਆ ਪਹਿਰਾ ਆ ਗਿਆ?
ਨਹੀਂ, ਅਸੀਂ ਤੇ ਗਲੀ ਗਵਾਂਢੀ ਆ।
ਜਸ਼ਾਣੀ।
ਤੂੰ ਦੱਸ ਹੁਣ ਤੇਰੇ ਤੇ ਫੈਸਲਾ ਜੀ।
ਐ ਤਾਂ ਖਿਮਾ ਬਖਸ਼ ਦੋ।
ਅਸੀਂ ਤੇ ਕਹਿਣ ਦੇ
ਇਹ ਮੂਰਤੀਆਂ ਚੁੱਕਦੇ ਨੇ ਉੱਥੋਂ ਆਪਾਂ, ਜੋ ਵੀ ਤੁਸੀਂ ਕਹੋਗੇ ਚੁੱਕਦੇ ਨੇ ਬਸ।
ਅਦੋਂ ਉਧਰ ਤੁਰਿਆ ਜਾਂਦਾ ਇੱਧਰ ਆ। ਇਹ ਇਹ ਹੁਣ ਤੈਨੂੰ ਚੁੱਕਣ ਦਾ ਚੇਤਾ ਆ ਗਿਆ ਇਹਨਾਂ ਦੀ ਡਾਂਗ ਦੀ ਕਰਕੇ ਤੇ ਜਾਂ ਪੁਲਿਸ ਮੁਲਾਜ਼ਮ ਜਿਹੜੇ ਭਰਾ ਆਏ ਉਹਨਾਂ ਦਾ ਡਰ ਤੋਂ। ਤੈਨੂੰ ਪਹਿਲਾਂ ਨਹੀਂ ਪਤਾ ਹੈ?
ਪਹਿਲਾਂ ਹੀ ਪਤਾ ਤੈਨੂੰ ਮਰਿਆਦਾ ਅਸਲ ਕੀ ਹੈ ਆਪਣੀ।
ਪਤਾ ਸੀ ਮਰਿਆਦਾ ਇਹਨਾਂ ਨੂੰ ਮੈਂ ਆਖਿਆ ਸੀਗਾ ਬੜਾ ਬਹੁਤ ਜ਼ਿਆਦਾ।
ਇਹ ਸ੍ਰੀ ਅਖੰਡ ਪਾਠ ਸਾਹਿਬ ਦੋ ਕਰਾ ਸਕਦਾ ਪਰਿਵਾਰ, ਮੈਨੂੰ ਦੱਸ ਦੇ, ਚੱਲੇ ਦੱਸ ਦੇ। ਇਹ ਕਹਿੰਦੇ ਅਸੀਂ ਜਨਮ ਦਿਨ ਮਨਾ ਰਹੇ ਹਾਂ।
ਨਹੀਂ
ਹਾਂਜੀ ਦੱਸ ਦੇ ਮੈਨੂੰ, ਸ੍ਰੀ ਅਖੰਡ ਪਾਠ ਸਾਹਿਬ ਦੀ ਭੇਟਾ ਕਿੰਨੀ ਆ? ਪੁੱਛੇ ਹੁਣ ਤੇਰੇ ਤੇ ਵਿੱਚੇ ਪਾਠੀਆਂ ਤੇ ਕਾਰਵਾਈ ਕਰਾ ਦਈਏ ਕਿ ਰਹਿੰਦੀ ਏ?
ਹੈ, ਰਹਿਣ ਦੇ, ਰਹਿਣ ਦਿਓ।
ਹੈ ਪਾਠੀ ਬੁਲਾ ਕੇ ਕਿਹੜੇ ਪਾਠੀ ਬੁਲਾ ਮੇਰੇ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਐਤਕੀ ਵਾਰ ਬਖਸ਼ ਦੋ, ਅੱਗੇ ਤੋਂ।
ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਆਲ ਇੰਡੀਆ ਮਕਬੂਲਪੁਰੇ ਸਰਵਨ ਸਿੰਘ ਦੇ ਘਰ ਜਦੋਂ ਆਣ ਕੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕੀਤੇ ਨੇ, ਦੋ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਨੇ ਇਕੱਤੀ ਤਰੀਕ ਤੋਂ, ਦੋ ਤਰੀਕ ਨੂੰ ਦਿਨ ਸੋਮਵਾਰ ਭੋਗ ਪੈਣੇ ਨੇ। ਤੇ ਆ ਕੁਲਦੀਪ ਸਿੰਘ ਗ੍ਰੰਥੀ ਜੀ ਨੇ ਇੰਨੇ ਆਰੰਭ ਕੀਤੇ ਨੇ ਉਹਨਾਂ ਦੇ ਘਰ। ਜੇਕਰ ਇਹ ਉਹਨਾਂ ਨੂੰ ਮਨਾ ਵੀ ਕਰਦੇ ਰਹੇ, ਪਰ ਮਨਾ ਕਰਨ ਦੇ ਬਾਵਜੂਦ ਵੀ ਉਸ ਪਰਿਵਾਰ ਨੇ ਪਰਵਾਹ ਨਹੀਂ ਕੀਤੀ ਕਿ ਪਾਠੀ ਉਹਦਾ ਇਹਨਾਂ ਨੇ ਕਿਹਾ ਕਸੂਰਵਾਰ ਇਹ ਵੀ ਆ। ਇਹ ਜਿਹੜੇ ਦੋ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਏ ਨੇ, ਉਹ ਤੁਸੀਂ ਵੇਖ ਲਓ ਕਿਹੜੀ ਜਗ੍ਹਾ ਤੇ ਕੀਤੇ ਨੇ, ਕਿੱਥੇ ਕੀਤੇ ਨੇ, ਕਿਉਂ ਕੀਤੇ ਨੇ। ਸ੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮਨਾਮੇ ਵੀ ਜਾਰੀ ਹੋਏ ਨੇ, ਪਰ ਫਿਰ ਵੀ ਇਹ ਹੁਕਮਨਾਮਿਆਂ ਨੂੰ ਲੋਕ ਟਿੱਚ ਸਮਝਦੇ ਨੇ। ਜੇਕਰ ਸਤਿਕਾਰ ਕਮੇਟੀ ਇਹਨਾਂ ਨੂੰ ਸੋਧਾ ਲਾਉਂਦੀ ਹੈ ਪਾਠੀਆਂ ਨੂੰ ਤੇ ਗ੍ਰੰਥੀਆਂ ਨੂੰ, ਤੇ ਫਿਰ ਲੋਕ ਕਹਿੰਦੇ ਨੇ ਇਹ ਗੁੰਡਾਗਰਦੀ ਕਰਦੇ ਨੇ। ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਸਤਿਕਾਰ ਨੂੰ ਮੁੱਖ ਰੱਖਦੇ ਹੋਏ ਐਸਐਚਓ ਹਰਪ੍ਰਕਾਸ਼ ਸਿੰਘ ਜੀ ਮਕਬੂਲਪੁਰੇ ਥਾਣੇ ਤੋਂ ਉਸ ਵੇਲੇ ਤੁਰੰਤ ਸਾਡੇ ਨਾਲ ਇੱਥੇ ਟੀਮ ਲੈ ਕੇ ਆਪਣੀ ਪੁੰਜ- ਪਹੁੰਚੇ। ਜਦੋਂ ਆਣ ਕੇ ਇਹਨਾਂ ਨੇ ਵੀ ਮੌਕਾ ਵੇਖਿਆ ਤੇ ਬੜਾ ਰੋਸ ਇਹਨਾਂ ਦੇ ਅੰਦਰ ਇਹ ਆਇਆ ਕਿ ਇੱਥੇ ਸਤਿਗੁਰੂ ਦਾ ਪ੍ਰਕਾਸ਼ ਨਹੀਂ ਸੀ ਹੋ ਸਕਦਾ, ਪਰ ਇਹ ਗ੍ਰੰਥੀ ਮਾਇਆ ਦੀ ਖਾਤਰ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਕੇ ਗੁਰੂ ਗ੍ਰੰਥ ਸਾਹਿਬ ਦੀ ਮਰਜ਼ਾਦਾ ਨੂੰ ਠੇਸ ਪਹੁੰਚਾ ਰਹੇ ਨੇ, ਸਿੱਖਾਂ ਦੇ ਹਿਰਦਿਆਂ ਨੂੰ ਠੇਸ ਪਹੁੰਚਾ ਰਹੇ ਨੇ। ਤੇ ਅਸੀਂ ਇਹ ਮੰਗ ਕਰਦੇ ਹਾਂ ਕਿ ਇਦਾਂ ਦੇ ਜਿਨ੍ਹਾਂ ਦੇ ਘਰਾਂ ਦੇ ਵਿੱਚ ਕੋਈ ਪੀਰਾਂ ਦੀ ਜਗ੍ਹਾ ਬਣੀ ਆ ਜਾਂ ਕੋਈ ਵੀ ਕਿਸੇ ਪ੍ਰਕਾਰ ਦੀ ਮਨਮਤ ਹੁੰਦੀ ਆ, ਉਹਨਾਂ ਦੇ ਘਰ ਵਿੱਚ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਨਾ ਕਰਨ। ਜੇਕਰ ਪਰਿਵਾਰ ਨੇ ਕਰਾਉਣਾ ਤੇ ਗੁਰੂ ਘਰ ਕਰਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਂ ਜੀ ਆਪਣਾ?
ਰਾਣੀ ਕੌਰ।
ਕਿੱਥੋਂ ਦੇ ਰਹਿਣ ਵਾਲੇ ਜੀ?
ਇੱਥੋਂ ਦੇ ਮਕਬੂਲ।
ਤੁਹਾਡੇ ਘਰ ਦੇ ਵਿੱਚ ਗੱਦੀ ਲੱਗਦੀ ਆ ਵਡਭਾਗ ਸਿੰਘ ਦੀ?
ਨਹੀਂ, ਉੱਦਾਂ ਰੱਖੀਆਂ ਹੋਈਆਂ ਨੇ ਮੂਰਤੀਆਂ, ਉੱਦਾਂ ਹੀ ਜੋਤ ਚੱਲਦੀ।
ਮੂਰਤੀਆਂ ਵੀ ਰੱਖੀਆਂ ਤੇ ਤੁਸੀਂ ਅਖੰਡ ਪਾਠ ਸਾਹਿਬ ਵੀ ਕਰਵਾਏ ਤੇ ਜਥੇਬੰਦੀਆਂ ਤੁਹਾਡੇ ਅੱਜ ਵਿਰੋਧ ਦੇ ਵਿੱਚ ਖੜੀਆਂ ਹੋਈਆਂ, ਤੁਸੀਂ ਕੀ ਕਹੋਗੇ?
ਗਲਤੀ ਹੋ ਗਈ ਬਾਬਾ ਜੀ, ਅੱਗੇ ਤੋਂ ਨਹੀਂ ਕਰਾਵਾਂਗੇ।
ਬਾਬਾ ਜੀ, ਸਾਡੀ ਤਾਂ ਗਲਤੀ ਹੋ ਗਈ, ਗਾਂਹ ਤੋਂ ਨਹੀਂ ਜਿੱਦਾਂ ਕਹੋਗੇ ਗੁਰਦੁਆਰੇ, ਜਿੱਥੇ ਕਹੋਗੇ ਉੱਥੇ ਕਰਾ ਲਾਂਗੇ।
ਜਿਸ ਤਰ੍ਹਾਂ ਤੁਸੀਂ ਕਹੋਗੇ ਗੁਰਦੁਆਰੇ ਰਖਾਇਆ ਕਰਾਂਗੇ, ਉੱਥੇ ਹੀ ਕਰਾਇਆ ਕਰਾਂਗੇ।
ਕਿੰਨੇ ਚਿਰ ਤੋਂ ਕਰਾ ਰਹੇ ਜੇ?
ਪਹਿਲੀ ਵਾਰ ਹੀ ਰੱਖੇ।
ਮੈਂ ਕਿ ਪਹਿਲੀ ਵਾਰੀ ਕਰਾਇਆ ਜੀ।
ਜਿਹੜੇ ਅਖੰਡ ਪਾਠ ਸਾਹਿਬ ਕਰਵਾ ਰਹੇ, ਤੁਸੀਂ ਆਪਣੇ ਵੱਲੋਂ ਕਰਵਾ ਰਹੇ ਜਾਂ ਕੋਈ
ਹਾਂਜੀ,
ਹਾਂਜੀ, ਆਪਣੇ ਵੱਲੋਂ।
ਸੰਗਤ ਕੋਈ ਕਰਵਾ ਰਹੀ
ਆਪਣੇ ਵੱਲੋਂ
ਨਹੀਂ ਨਹੀਂ,
ਤੁਹਾਡੇ?
ਨਹੀਂ, ਆਪਣੇ ਵੱਲੋਂ ਕਰਾ ਰਹੇ ਜੀ।
ਆਪਣੇ ਵੱਲੋਂ।
ਕੀ ਕਾਰੋਬਾਰ ਕਰਦੇ ਤੁਸੀਂ?
ਸਰੀਏ ਦਾ ਕੰਮ।
ਮੈਂ ਸਰੀਆ ਬੰਦ ਆ ਜੀ।
ਇੱਕ ਬੰਨੇ ਕਹਿੰਦਾ ਧੌਣ ਮੇਰੀ ਜਿਹੜੀ ਉਹ ਕੰਮ ਨਹੀਂ ਕਰਦੀ, ਦੂਜੇ ਬੰਨੇ।
ਹਾਂਜੀ ਬਾਬਾ ਜੀ, ਸਰੀਏ ਦਾ, ਝੂਠ ਨਹੀਂ ਮਾਰਨਾ ਬਾਬਾ ਜੀ।
ਪਿੰਡ ਦੇ ਵਿੱਚ ਬਾਬਾ ਜੀ ਜਿਹਨੂੰ ਮਰਜ਼ੀ ਪੁੱਛ ਲਓ, ਮੇਰੀ ਧੌਣ ਮੈਂ ਦੂਜੀ ਮੰਜ਼ਿਲ ਤੋਂ ਡਿੱਗਾ, ਧੌਣ ਦਾ ਮਣਕਾ ਟੁੱਟਾ ਮੇਰਾ।
ਜਿਹਨੂੰ ਮਰਜ਼ੀ ਪੁੱਛ ਸਕਦੇ।
ਕਿੰਨੇ ਪਰਿਵਾਰਕ ਮੈਂਬਰ ਰਹਿੰਦੇ ਤੁਸੀਂ?
ਚਾਰ।
ਉੱਪਰ ਵੀ ਰਿਹਾਇਸ਼ ਹੈਗੀ ਹੈ ਨਾ?
ਨਹੀਂ, ਉੱਪਰ ਰਹਿਸ਼ ਹੈਗੀ, ਥੱਲੇ ਥੱਲੇ ਰਹਿ।
ਥੱਲੇ ਗੁਰੂ ਥੱਲੇ ਗੁਰੂ ਸਾਹਿਬ ਦਾ ਪ੍ਰਕਾਸ਼ ਕੀਤਾ, ਉੱਪਰ ਤੁਹਾਡੀ ਰਿਹਾਇਸ਼ ਆ।
ਨਹੀਂ, ਉੱਪਰ ਨਹੀਂ ਕੋਈ ਸੌਂਦਾ ਜੀ, ਖਾਲੀ ਕਮਰਾ।
ਨਹੀਂ, ਉੱਪਰ ਕਮਰਾ ਖਾਲੀ ਹੋ।
ਖਾਲੀ ਕਮਰਾ ਜੀ।